ਲੋਕੀ ਜਾਣਦੇ ਆ ਵੀ ਦੜੇ ਸੱਟੇ ਕੌਣ ਚਲਾਉਂਦਾ, ਜੂਏ ਕੌਣ ਕਰਾਉਂਦਾ ਤੇ ਬੁੱਕਾਂ ਕੌਣ ਚਲਾਉਂਦਾ, ਇਹ ਲੋਕ ਜਾਣਦੇ ਆ।
ਗੁਰਦੇਵ ਸ਼ਰਮਾ ਦੇਬੀ ਕਹਿੰਦੇ ਨੇ ਕਿ ਇਕੱਲੇ ਦੋਸ਼ ਲਾਉਣ ਦੇ ਨਾਲ ਗੱਲਾਂ ਨਹੀਂ ਨਾ ਹੋਣੀਆਂ।
ਉਹ ਕੀ ਮੇਰੇ ਹਾਰ ਪਾ ਰਿਹਾ? ਉਹ ਵੀ ਦੋਸ਼ ਹੀ ਲਾ ਰਿਹਾ, ਉਹ ਵੀ ਦੋਸ਼ ਹੀ ਲਾ ਰਿਹਾ ਨਾ ਵੀ ਦੁਕਾਨਾਂ ਆਪੇ ਤੜਾਉਣੀਆਂ ਤੇ ਆਪੇ ਆਹ ਕਰਨਾ। ਇਹ ਹੋ ਸਕਦਾ ਤੁਹਾਡੀ ਦੁਕਾਨ ਹੋਵੇ ਤਾਂ ਉਹਨੂੰ ਮੈਂ ਕਹਿ ਨਹੀਂ ਸਕਦਾ ਜਿਹੜੀ ਤੁਸੀਂ ਚੋਰੀ ਛਪੋਰੀ ਖੁਲਾਈ ਹੋਵੇ। ਇਹ ਗੱਲ ਮੈਂ ਜ਼ਰੂਰ ਤੁਹਾਡੇ ਰਾਹੀਂ ਚੈਲੰਜ ਕਰਦਾ ਵਾਂ, ਹਲਕੇ ਸੈਂਟਰ 'ਚ 2.5 ਸਾਲ ਹੋ ਗਏ, ਇੱਕ ਦੁਕਾਨ ਲਾਟਰੀ ਦੀ, ਜਿਵੇਂ ਤੁਹਾਡੇ ਵੇਲੇ ਘਰ ਘਰ ਦੁਕਾਨਾਂ ਲਾਟਰੀ ਸੱਟੇ ਦੀਆਂ ਖੁੱਲੀਆਂ ਹੋਈਆਂ ਸੀਗੀਆਂ, ਇੱਕ ਦੁਕਾਨ ਦਿਖਾਓ 2.5 ਸਾਲਾਂ 'ਚ ਜੋ ਮੇਰੀ ਨਿਗਰਾਨੀ 'ਚ ਆ ਗਿਆ। ਚੋਰੀ ਤਾਂ ਕੋਈ ਵੀ ਕੁਛ ਕਰੀ ਜਾਵੇ, ਪਰ ਜਿਵੇਂ ਪਹਿਲਾਂ ਇਹਨਾਂ ਦੀਆਂ ਗਵਾਹੀਆਂ 'ਚ ਤੇ ਇਹ ਮਹੀਨੇ ਲੈਂਦੇ ਸੀ ਲੋਕ, ਜਿਹੜੇ ਆਪ ਰਾਜਨੀਤੀ ਲੋਕ ਸੀਗੇ, ਉਹ ਦੁਕਾਨਾਂ ਨਹੀਂ ਇੱਥੇ 2.5 ਸਾਲ ਹੋ ਗਏ ਇੱਕ ਵੀ ਖੁੱਲੀ।
ਗੁਰਦੇਵ ਸ਼ਰਮਾ ਦੇਬੀ ਕਹਿੰਦੇ ਨੇ ਕਿ ਆਪ ਦੇ MLA ਆਪ ਹੀ ਦੁਕਾਨਾਂ ਹਟਵਾ ਦਿੰਦੇ ਨੇ, ਆਪ ਹੀ ਤੁੜਵਾਉਂਦੇ ਨੇ, ਆਪ ਹੀ ਸਮਝੌਤੇ ਕਰਾਉਂਦੇ ਨੇ ਤੇ ਆਪ ਹੀ ਮੁੜ ਕੇ ਜਿਹੜਾ ਵਾ ਸਾਰਾ ਕੰਮ ਆਪ ਹੀ ਕਰੀ ਜਾਂਦੇ।
ਆਪਣੇ ਵਾਲੀਆਂ ਗੱਲਾਂ ਕਿਸੇ ਤੇ ਨਹੀਂ ਥੋਪੀ ਜਾਂਦੀਆਂ ਹੁੰਦੀਆਂ। ਮੈਂ ਹੁਣ ਐਵੇਂ ਕਹੀ ਜਾਵਾਂ, ਉਹਨਾਂ ਨੂੰ ਕਹੋ ਲੋਕ ਜਾਣਦੇ ਆ, ਲੋਕੀ ਜਾਣਦੇ ਹੁੰਦੇ ਆ। ਲੋਕ ਅੱਜ ਕੱਲ੍ਹ ਪੜ੍ਹੇ ਲਿਖੇ ਯੁੱਗ ਆ, ਲੋਕੀ ਜਾਣਦੇ ਆ ਵੀ ਦੜੇ ਸੱਟੇ ਕੌਣ ਚਲਾਉਂਦਾ, ਜੂਏ ਕੌਣ ਕਰਾਉਂਦਾ ਤੇ ਬੁੱਕਾਂ ਕੌਣ ਚਲਾਉਂਦਾ, ਇਹ ਲੋਕ ਜਾਣਦੇ ਆ।
ਇਹ ਗੱਲ ਪਹਿਲਾਂ ਵੀ ਹੋਈ ਸੀ, ਆਪਾਂ ਤੁਹਾਡੇ ਨਾਲ ਵੀ ਗੱਲ ਕੀਤੀ ਸੀ। ਉਹ ਕਹਿੰਦੇ ਸਰਕਾਰ ਤੁਹਾਡੀ ਆ, MLA ਤੁਸੀਂ ਹੋ, ਸ਼ਹਿਰ ਦੇ ਵਿੱਚ ਸਾਰੇ MLA ਤੁਹਾਡੀ ਪਾਰਟੀ ਦੇ ਆ, ਜੇ ਮੈਂ ਕੋਈ ਗਲਤ ਕੰਮ ਕਰਦਾ ਤੇ ਜਾਂਚ ਕਰਵਾਓ, ਮੈਨੂੰ ਅੰਦਰ ਕਰਵਾ ਦਿਓ, ਜੇ ਮੇਰੇ ਤੇ ਕੋਈ ਦੋਸ਼ ਸਾਬਤ ਹੁੰਦੇ ਆ। ਇਕੱਲੇ ਦੋਸ਼ ਲਾਉਣ ਦੇ ਨਾਲ ਗੱਲਾਂ ਨਹੀਂ ਨਾ ਹੋਣੀਆਂ, ਸਰਕਾਰ ਤੁਹਾਡੀ ਆ।
ਉਹ ਕੀ ਮੇਰੇ ਹਾਰ ਪਾ ਰਿਹਾ? ਉਹ ਵੀ ਦੋਸ਼ ਹੀ ਲਾ ਰਿਹਾ, ਉਹ ਵੀ ਦੋਸ਼ ਹੀ ਲਾ ਰਿਹਾ ਨਾ ਵੀ ਦੁਕਾਨਾਂ ਆਪੇ ਤੜਾਉਣੀਆਂ ਤੇ ਆਪੇ ਆਹ ਕਰਨਾ। ਪਰ ਇਹ ਗੱਲ ਮੈਂ ਜ਼ਰੂਰ ਤੁਹਾਡੇ ਰਾਹੀਂ ਚੈਲੰਜ ਕਰਦਾ ਵਾਂ, ਹਲਕੇ ਸੈਂਟਰ 'ਚ 2.5 ਸਾਲ ਹੋ ਗਏ, ਇੱਕ ਦੁਕਾਨ ਲਾਟਰੀ ਦੀ, ਜਿਵੇਂ ਤੁਹਾਡੇ ਵੇਲੇ ਘਰ ਘਰ ਦੁਕਾਨਾਂ ਲਾਟਰੀ ਸੱਟੇ ਦੀਆਂ ਖੁੱਲੀਆਂ ਹੋਈਆਂ ਸੀਗੀਆਂ, ਇੱਕ ਦੁਕਾਨ ਦਿਖਾਓ 2.5 ਸਾਲਾਂ 'ਚ ਲਾਟਰੀ ਦੀ, ਸੱਟੇ ਦੀ ਦਿਖਾਓ। ਇਹ ਹੋ ਸਕਦਾ ਤੁਹਾਡੀ ਦੁਕਾਨ ਹੋਵੇ ਤਾਂ ਉਹਨੂੰ ਮੈਂ ਕਹਿ ਨਹੀਂ ਸਕਦਾ ਜਿਹੜੀ ਤੁਸੀਂ ਚੋਰੀ ਛਪੋਰੀ ਖੁਲਾਈ ਹੋਵੇ, ਪਰ MLA ਤੁਹਾਨੂੰ ਚੈਲੰਜ ਕਰਦਾ ਇਸ ਗੱਲ ਦਾ ਬਈ 2.5 ਸਾਲਾਂ 'ਚ ਇੱਕ ਸੈਂਟਰ ਹਲਕੇ ਦੇ ਵਿੱਚ ਲਾਟਰੀ ਦੀ ਦੁਕਾਨ ਦਿਖਾਓ।
ਤਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਹਲਕੇ ਦੇ ਵਿੱਚ ਨਾ ਲਾਟਰੀ ਚੱਲਦੀ ਆ, ਨਾ ਦੜਾ ਸੱਟਾ ਚੱਲਦਾ, ਨਾ ਮੈਚਾਂ ਤੇ ਸੱਟਾ ਚੱਲਦਾ, ਨਾ ਜੂਆ ਚੱਲਦਾ।
ਬਿਲਕੁਲ, ਮੈਂ ਕੀ ਕਹਿਣਾ ਪਿਆ, ਮੈਂ ਜੋ ਮੇਰੀ ਨਿਗਰਾਨੀ 'ਚ ਆ ਗਿਆ, ਚੋਰੀ ਤਾਂ ਕੋਈ ਵੀ ਕੁਛ ਕਰੀ ਜਾਵੇ, ਪਰ ਜਿਵੇਂ ਪਹਿਲਾਂ ਇਹਨਾਂ ਦੀਆਂ ਗਵਾਹੀਆਂ 'ਚ ਤੇ ਇਹ ਮਹੀਨੇ ਲੈਂਦੇ ਸੀ ਲੋਕ, ਜਿਹੜੇ ਆਪ ਰਾਜਨੀਤੀ ਲੋਕ ਸੀਗੇ, ਉਹ ਦੁਕਾਨਾਂ ਨਹੀਂ ਇੱਥੇ 2.5 ਸਾਲ ਹੋ ਗਏ ਇੱਕ ਵੀ ਖੁੱਲੀ।